ਇਹ ਮਨ ਆਰਸੀ ਕੋਈ ਗੁਰਮੁਖ ਦੇਖੇ ਗੁਰੂ ਨਾਨਕ ਕਹਿੰਦੇ ਕੋਈ ਵਿਰਲਾ ਹੀ ਗੁਰਮੁਖ ਹੈ ਆਪਣਾ ਮਨ ਵੇਖਦਾ ਹੋਵੇ ਤੇ ਜਦ ਮਨ ਵੇਖੇਗਾ ਕੰਨ ਇਸ ਦਾ ਕਿਤਨਾ ਵੀ ਸਾਫ ਸੁਥਰਾ ਹੋਵੇ ਤੇ ਚੰਗਾ ਹੋਵੇ ਖੂਬਸੂਰਤ ਹੋਵੇ ਗੁਸਤਾਖੀ maaf ਮਨ ਤੇ ਕਰੀਬਨ ਕਰੀਬਨ 99% ਦੀ ਮਨੁੱਖਾਂ ਦਾ ਬਦਸੂਰਤ ਹੈ ਵਿਚਾਰ ਠੀਕ ਨਹੀਂ ਨੇ ਸੋਚਣੀ ਠੀਕ ਨਹੀਂ ਨੇ ਯਾਦਾਂ ਠੀਕ ਨਹੀਂ ਨੇ ਇਸੇ ਕਰਕੇ ਦੁੱਖ ਹੈ मन अपने ते बुरा मिटाना देखे सगले सृष्टि साजना मनुख बुरा किसदा सोचदा है ओपरे बेगाने, ले। बुरिया यादा किस दे बेगाने ले। ले ने बुरियां यादاں کس دے ਲਈ ओपरे बेगाने ਲਈ اپنے ਲਈ نہیں تے سارے اپنے دکھائی دیندے نے تے کون کس لئی برا سوچے گا تو ਇਕਾਗਰਤਾ ਪ੍ਰਦਾਨ ਕਰੀ ਤਨ ਅਸਥੂਲ ਹੈ ਮਨ ਸੂਖਸ਼ਮ ਹੈ ਆਤਮਾ ਅਤੀ ਸੂਖਸ਼ਮ ਹੈ ਸੰਸਾਰ ਅਸਥੂਲ ਹੈ ਗੁਰੂ ਸੂਖਸ਼ਮ ਹੈ ਪ੍ਰਭੂ ਅਤੀ ਸੂਖਸ਼ਮ ਹੈ ਫੜ ਸਮਾ ਨੇ ਜਿਆਦਾ ਨਾ ਲਵਾ ਥੋੜਾ ਜਿਹਾ ਕੋਲਾਸਾ ਕਰਾਂ ਸੰਸਾਰ ਸੂਖਸ਼ਮ ਹੈ ਅੱਖਾਂ ਦਾ ਵਿਸ਼ਾ ਹੈ ਸੂਖਸ਼ਮ ਹੈ ਅੱਖਾਂ ਦਾ ਵਿਸ਼ਾ ਹੈ ਸੰਸਾਰ ਅਸਥੂਲ ਹੈ ਅੱਖਾਂ ਦਾ ਵਿਸ਼ਾ ਹੈ ਅੱਖਾਂ ਨਾਲ ਵੇਖ ਸਕਦੇ ਹਾਂ ਫਨ ਉੱਠਦੇ ਹੋਏ ਵੇਖ ਕੇ ਨਾ ਇਹ ਮੇਰੇ ਵਿਚਾਰ ਵੀ ਉੱਥੇ ਬੈਠੇ ਨੇ ਵੀ ਚਲੀ ਆਉਂਗਾ तो थोड़ा जि एकाग्रता प्रदान करनी ज्यादा समय नहीं थोड़ा संसार अस्थूल है अखों का विषय है गुरु सूक्ष्म है अखों का विषय नहीं है बिल्कुल अखों का विषय नहीं है कन्ना का विषय है सुनना है। गुरु न सुनन गुरु सर्वन दर्शन है गुरु ਅੱਖਾਂ ਦਾ ਵਿਸ਼ਾ ਨਹੀਂ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਵੇਖਿਆ ਵੇਖਣ ਵਾਲਿਆਂ ਨੇ ਬੂਤਨਾ ਬਿਦਾਲਾ ਆਖਿਆ ਪੱਥਰ ਵੀ ਮਾਰੇ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਉਹ ਤੇ ਕੁਰਬਾਨ ਹੋਏ ਉਹ ਤੇ ਨਿਛਾਵਰ ਹੋਏ ਲਮਕਾਮਾ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਪੰਜਵੇਂ ਗੁਰੂ ਨਾਨਕ ਨੂੰ ਤਤੀ ਤਵੀ ਤੇ ਬਿਠਾ ਦਿੱਤਾ ਹੈ ਇਤਿਹਾਸ ਦੇ ਸਾਰੇ ਪੰਨੇ ਮੈਂ ਤੁਹਾਡੇ ਸਾਹਮਣੇ ਨਾ ਰੱਖ ਵੇਖਣ ਵਾਲਾ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਕੁਰਬਾਨ ਹੋਏ ਮੀਆਂ امیر ਭਾਈ ਗੁਰਦਾਸ ਬਾਬਾ ਬੁੱਢਾ ਭਾਈ ਮਨੀ ਭਾਈ ਬੰਨੋ ਕਿਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਰਾਤ ਵੀ ਕਿਦਰੇ ਚੈਨ ਨਾਲ ਬੈਠਣ ਨਹੀਂ ਦਿੱਤਾ ਆਦਾ ਨੇ ਕبھی ਤੁਝ ਕੋ ਸੰਭਲਨੇ ਨਾ ਦਿਆ ਥਾ ਆਰਾਮ سے ਪਹਿਲੂ ਕੋ ਬਦਲਨੇ ਨਾ ਦਿਆ। ਅਲਾ ਯਾਰ ਖਾਂਜੋਗੀ। ਏ ਗੁਰੂ ਗੋਬਿੰਦ ਸਿੰਘ ਇਤਨੀ ਅਦਾਵਤ ਤੇਰੇ ਨਾਲ। ਵੇਖਣ ਵਾਲੇ ਨੇ ਇਤਨੀ ਅਦਾਵਤ ਕੀਤੀ ਇਤਨੀ ਦੁਸ਼ਮਣੀ। ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ। ਪਰ ਜਿਨ੍ਹਾਂ ਨੇ ਸੁਣਿਆ ਪੀਰ ਬੁੱਧੂ ਸਾਹ। ਪੰਜ ਪਿਆਰੇ ਭਾਈ ਨੰਦ ਲਾਲ ਬਵੰਜਾ ਕਵੀ। ਜਿਨ੍ਹਾਂ ਨੇ ਸੁਣਿਆ ਉਹਦੇ ਸਦਕੇ ਗਏ ਉਹਤੇ ਕੁਰਬਾਨ ਗਏ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਜਿਨ੍ਹਾਂ ਨੇ ਵੇਖਿਆ ਸੰਨ 84 ਦੇਚ ਹਜ਼ਾਰਾਂ ਗੁਰੂਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਇਹਨਾਂ ਦੀ ਬੇਦਵੀ ਹੋਈ ਜਲਾਈਆਂ ਗਈਆਂ 70 ਬੀੜਾਂ ਮੈਂ ਕਾਨਪੁਰ ਦੇਚ ਇਕੱਠੀਆਂ ਕੀਤੀਆਂ ਸਨ ਕਾਨਪੁਰ ਦੇ ਸੱਜਣ ਮੇਰੇ ਨਾਲ ਨਹੀਂ ਸੁਗਲ ਜੀ ਬੈਠੇ ਅਖਾਲੀ ਜੀ ਦੇ ਗੁਰਦੁਆਰੇ ਐ ਭਾਈ ਕਲਿਆਨ ਸਿੰਘ ਵੀ ਮੇਰੇ ਨਾਲ ਸਨ ਸਾਰਾ ਦਿਨ ਸਿਸਕਾਰ ਕਰਦੇ ਰਹੇ ਅਧ ਜਲੀਆਂ ਵੀਰਾਂ ਗੁਰਦੁਆਰਿਆਂ ਦੇ ਚਾਰਾਂ ਵਿੱਚ ਕੋਰ ਬੇਦਵੀ ਵਾਲੀ 84 ਤੇ ਜਦ ਸ਼ਾਮ ਦੇ 4 ਵਜ ਗਏ ਤੇ ਮੈਨੂੰ ਗੈਨੇ ਕਲਿਆਨ ਸਿੰਘ ਕਹਿਣ ਲੱਗੇ ਤੁਸੀਂ ਹਾਰਡ ਦੇ ਮਰੀਜ਼ ਹੋ ਹੁਣ ਸਾਰਾ ਦਿਨ ਅੱਗ ਦੇ ਅੱਗੋਂ ਬੈਠੇ ਹੋ ਇੱਕ ਪਾਸੇ ਹੋ ਮੈਂ ਕਿਹਾ ਸੰਗਤਾਂ ਵੀ ਨਾਲ ਆ ਗਈਆਂ ਨੇ ਸਾਰਾ ਕੰਮ ਹੋ ਜਾਏ। ਇਹ ਸਿਰਫ ਇੱਕ ਕਾਨਪੁਰ ਦੇ ਚੋਇਆ ਲਖਨਊ ਦੇ ਬੁਖਾਰੋ ਦੇ ਕਟਾ ਨਗਰ ਦੇ ਸਿੱ ਦਿੱਲੀ ਵਿੱਚ ਇੰਦਰ ਵਿੱਚ ਹੋਰ ਸ਼ਹਿਰਾਂ ਵਿੱਚ ਕਿਤਨਾ ਹੋਇਆ ਇਹ ਤੇ ਬਿਆਨ ਨ ਤੋਂ ਪਰੇ ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਘੋਰ ਬੇਅਦਬੀ ਕੀਤੀ ਗੁਰੂ ਗੰਨ ਸਾਹਿਬ ਦੀ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਗੁਰੂ ਸੁਣਨ ਦਾ ਵਿਸ਼ਾ ਸਰਵਨ ਦਰਸ਼ਨ ਪਰਮਾਤਮਾ अनुभव ਕਰਨ ਦਾ ਵਿਸ਼ਾ ਨਾ ਵੇਖਣ ਦਾ ਵਿਸ਼ਾ ਨਾ ਸੁਣਨ ਦਾ ਵਿਸ਼ਾ ਇਹ ਵੀ ਮਹਿਰਜ਼ ਕਰਦੇ ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਜੀਬੇ ਬਾਝੋਂ ਬੋਲਣਾ ਜੀਵਤ ਮਰਨਾ ਨਾਨਕ ਹੁਕਮ ਪਛਾਣੀਏ ਤੌਖਸਮੇ ਮਿਲਣਾ ਮਹਿਰਜ਼ ਕਰਾਂ ਗੁਰਬਾਣੀ ਜਿੰਨੀ ਬਾਰੀਕ ਹੈ ਤੇ ਈਸ਼ਵਰ ਦੇ ਜਿੰਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝਿਆ ਨਾ ਖੁਦ ਸਮਝੇ ਨੇ ਨਾ ਜਗਤ ਨੂੰ ਸਮਝਾ ਸਕੇ ਇਸ ਵਾਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ ਕਿਦਰੇ ਨਿਰੰਕਾਰੀਆਂ ਦੇ ਰੂਪ ਵਿੱਚ ਕਿਦਰੇ ਰਾਧਾ ਸਵਾਮੀਆ ਦੇ ਰੂਪ ਵਿੱਚ ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ ਨਹੀਂ ਡਾਕਟਰ ਮੁਹੰਮਦ ਇਕਵਾਲ ਬਾਗੇਦਰਾ ਦੇ ਵਿੱਚ ਦੋ ਮਹਾਪੁਰਸ਼ਾਂ ਦਾ ਜ਼ਿਕਰ ਕਰਦਾ ਹੈ ਕਹਿੰਦਾ ਹੈ ਦੁਨੀਆਂ ਇਹਨਾਂ ਦੋਹਾਂ ਨੂੰ ਨਹੀਂ ਸਮਝ ਸਕੀ ਕਿਉਂ ਇਹਨਾਂ ਦੋਹਾਂ ਦੀ ਗੱਲ ਬੜੀ ਬਾਰਿਕ ਸੀ ਕਿਹੜੇ ਦੋ ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਨਕ ਦੋਹਾਂ ਬਾਰੇ ਇਹ ਕਹਿੰਦਾ ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰوں મે ਗੌਤਮ ਦਾ ਦੀਵਾ ਜਲਿਆ ਝੂਠਿਆਂ ਦੀ ਮਹਿਫਿਲ ਵਿੱਚ ਅਗਿਆਰਾਂ ਮਕਾਰਾਂ ਦੀ ਮਹਿਂਦ ਵਿੱਚ ਉਸ ਦੀ ਰੋਸ਼ਨੀ ਤੁਲਾਬ ਨਹੀਂ ਲਿਆ ਗਈ ਗੁਰੂ ਨਾਨਕ ਬਾਰੇ ਕਹਿੰਦਾ ਸ਼ਮਾ ਹਕਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਾ ਥੀ ਬਾਰਿਸ਼ੇ ਰਹਿਮਤ ਹੋਈ ਪਰ ਜ਼ਮੇ ਕਾਬਿਲ ਨਾ ਥੀ ਗੁਰਨਾਨਕ ਦਾ ਦੀਵਾ ਜਲਿਆ ਅੰਧਿਆਂ ਦੀ ਮਹਿਫਿਲ ਦੇ ਵਿੱਚ ਲੋਕਾਂ ਨੇ ਅੱਖਾਂ ਹੀ ਨਹੀਂ ਖੋਲੀਆਂ ਭਾਵੇਂ ਬਹੁਤ ਦੀਵੇ ਜਲਾਏ ਨੌਖੰਡ ਪ੍ਰਿਥਵੀ 'ਚ ਗੁਰਨਾਨਕ ਨੇ ਗਿਆਨ ਦੇ ਦੀਪਕ ਜਲਾਏ ਕਿਸੇ ਨੇ ਅੱਖ ਹੀ ਨਹੀਂ ਖੋਲੀਆਂ ਕਿ ਜਦ ਅੱਖ ਹੀ ਨਹੀਂ ਖੋਲੀ ਤਾਂ ਹਨੇਰਾ ਹੀ ਰਹੇਗਾ ਸਿੱਖ ਜਗਤ ਦੀ ਅਗਿਆਨਤਾ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ ਜਿਸ ਤਰ੍ਹਾਂ ਇਹ ਭਟਕਦੇ ਪੈ ਨੇ ਛੋਟੇ ਛੋਟੇ ਧਾਗੇ ਤਵੀਜ਼ਾਂ ਦੇ ਚੱਕਰ ਵਿੱਚ ਤੇ ਪਖੰਡ ਦੇ ਵਿੱਚ ਉਸ ਤੋਂ ਪਤਾ ਚੱਲਦਾ ਹੈ ਸ਼ਬਦ ਦੀ ਸਮਝ ਨਹੀਂ ਆਈ ਸੂਝ ਨਹੀਂ ਆਈ ਸੰਸਾਰ ਪਦਾਰਥ ਹੈ ਗੁਰੂ ਸ਼ਬਦ ਹੈ ਪਰਮਾਤਮਾ ਪਰਮ ਚੇਤਨਾ ਹੈ ਸੰਸਾਰ ਵੇਖਣ ਦਾ ਵਿਸ਼ਾ ਹੈ ਗੁਰੂ ਸੁਣਨ ਦਾ ਵਿਸ਼ਾ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ ਅਨੁਭਵ ਮਹਿਸੂਸ ਅਨੁਭਵ ਉਸ ਨੂੰ ਸਿਰਫ ਅਨੁਭਵੀ ਕਰਨਾ ਹੈ ਯਾ ਉਸ ਨੂੰ ਤੀਸਰਾ ਨੇਤਰ ਵੀ ਕਹਿੰਦੇ ਨੇ ਤ੍ਰिलोचन ਤੀਜਾ ਨੇਤਰ ਤੀਜੀ ਅੱਖ ਖੁੱਲੇ ਤੋਂ ਦਿਖਾਈ ਦੇਵੇ ਉਹ ਨਹੀਂ ਉਹ ਅਨਭਉਤੀ ਅੱਖ ਤੀਜੀ ਅੱਖ ਖੁੱਲੇ ਤੋਂ ਮਹਿਸੂਸ ਹੋਵੇ ਉਹ ਦਿਖਾਈ ਵੀ ਦੇਵੇ ਉਹ ਸੁਣਾਈ ਵੀ ਦੇਵੇ ਪਰ ਜੋ ਤੀਜੀ ਅੱਖ ਖੁੱਲੇ ਉਸ ਤੋਂ ਬਿਨਾਂ ਕੁਛ ਦਾ ਕੁਛ ਵੀ ਨਹੀਂ ਪਤਾ ਚਲਦਾ ਅਨਭਵੀ ਗਿਆ। ਔਰ ਇਹ ਅਨਭਵ ਉਦੋਂ ਪ੍ਰਾਪਤ ਹੁੰਦਾ ਹੈ ਤੀਜੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਕੋਈ ਸੁਣੇ ਫਿਰ ਤੀਜੀ ਅੱਖ ਖੁੱਲ ਜਾਂਦੀ ਹੈ ਫਿਰ ਹਰ ਪਾਸੇ ਪ੍ਰਭੂ ਹੀ ਦਿਖਾਈ ਦੇਣ ਲੱਗ ਪੈਂਦਾ ਪਰਮਾਤਮਾ ਦਿਖਾਈ ਦੇਣ ਲੱਗ ਪੈਂਦਾ ਮੈਂ ਦੇਖੇ ਹੋਰੀ ਹੂ ਚਾ ਮੋਹਨ ਸਭ ਤੇ ਉੱਚ ਦੋਇ ਦੋਇ ਲੋਚਨ ਪੇਖਾ ਹਾਂ ਹਰ ਬਿਨ ਅਵਰ ਨ ਦੇਖਾ ਹੁਣ ਮੈਨੂੰ ਹਰੀ ਤੋਂ ਬਿਨਾ ਹੋਰ ਕੁਛ ਵੀ ਨਹੀਂ ਦਿਖਾਈ ਦਿੰਦਾ ਅਨਭਵ ਦੀ ਅੱਖ ਗੁਰੂ ਨੂੰ ਸੁਣ ਕੇ ਖੁੱਲਦੀ ਹੈ ਇਹ ਅੱਖਾਂ ਕੋਈ ਬਾਹਰ ਦੀ ਆਵਾਜ਼ ਸੁਣ ਕੇ ਵੀ ਖੁੱਲ ਜਾਂਦੀਆਂ ਨੀਂਦ ਦੇ ਚ ਪਿਆ ਅੱਖਾਂ ਬੰਦ ਨੇ ਖੜਾ ਆਵਾਜ਼ ਹੋਈ ਤਾਂ ਅੱਖ ਖੁੱਲ ਗਈ ਸੰਸਾਰ ਦਿਖਾਈ ਦੇਣ ਲੱਗ ਪਿਆ ਪਰ ਅਨਭੋਧੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਤੇ ਗੁਰੂ ਸੁਣਨ ਦਾ ਵੇਸ਼ ਹੈ ਔਰ ਜੋ ਸੁਣਨ ਦਾ ਵੇਸ਼ ਹੈ ਤੋ ਫਿਰ ਉਹ ਸ਼ਬਦ ਹੈ ਸਰੀਰ ਨਹੀਂ ਹੈ 5-7 ਮਿੰਟ ਮੈਂ ਆਪ ਜੀ ਦੇ ਹੋਰ ਲਵਾਂ ਤਾਂ ਕਿ ਗੱਲ ਠਡੀ ਪਕੜ ਦੇ ਚ ਆ ਜਾਵੇ ਵੈਸੇ ਮੈਨੂੰ ਆ ਕੇ ਖੁਸ਼ੀ ਹੋਈ ਇਹ ਨਿਰਮਲੇ ਮਾਤਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਿਸ਼ੀਨੀ ਪਰਮ ਮਨਾ ਰਹੇ ਨੇ ਤੇ ਮੇਰਾ ਬਚਪਨਾ ਇੱਕ ਨਿਰਮਲੇ ਮਹਾਪੁਰਸ਼ਾਂ ਦੇ ਨਾਲ ਬਤੀਤ ਹੋਇਆ ਹੈ ਬਾਬਾ ਬਲਵੰਤ ਸਿੰਘ ਜੀ ਨਿਰਮਲੇ ਗੁਰਬਾਣੀ ਗ੍ਰੈਮਰ ਮੈਂ ਥੋੜੀ-ਬਹੁਤ ਉਹਨਾਂ ਕੋਲ ਪੜ੍ਹੀ ਸੀ ਗੁਰਬਾਣੀ ਵਿਆਕਰਣ ਗੁਰੂ ਗੁਰੰਤ ਸਾਹਿਬ ਦੇ ਉਹ ਮਾਨ ਉਹ ਬਾਸ਼ਕ ਆਹ ਕਹਿੰਦੇ ਸਨ ਇਹ ਮੇਰੇ ਇਸ਼ਟ ਦੇਵ ਹੈ ਜਿਸ ਦਿਨ ਕਿਦਰੇ ਬੈਠਣਾ ਨਸੀਬ ਨਾ ਹੋਵੇ ਗੁਰਦੁਆਰਾ ਕਿਸੇ ਦਿਨ ਸਫਰੇ ਚ ਰਹਿ ਗਏ ਆ ਉਕੇ ਨੇ ਇਸਨ ਅਜ ਇਸ਼ਟ ਦੇ ਦਰਸ਼ਨ ਨਹੀਂ ਹੋਏ ਅਜ ਇਸ਼ਟ ਕੋਲ ਨਹੀਂ ਬੈਠੇ ਔਰ ਮੈਨੂੰ ਕਹਿੰਦੇ ਹੁੰਦੇ ਸਨ ਮਸਕੀਨ ਜਿਵੇਂ ਪੁੱਤਰਾਂ ਕੋਲ ਬੈਠੀਦਾ ਹੈ ਮਿਤਰਾਾਂ ਕੋਲ ਬੈਠੀਦਾ ਹੈ ਮਾਂ ਬਾਪ ਕੋਲ ਬੈਠੀਦਾ ਹੈ ਗ੍ਰਸਤੀ ਪਤਨੀ ਕੋਲ ਬੈਠਦਾ ਹੈ ਪਤਨੀ ਪਤੀ ਕੋਲ ਬੈਠਦੀ ਹੈ ਉਸ ਦਾ ਆਪਣਾ ਆਪਣਾ ਅਸਰ ਹੈ ਮਨ ਦੇ ਉਤੇ ਇਸ ਤਰ੍ਹਾਂ ਗੁਰੂ ਕੋਲ ਬੈਠਣਾ ਹੀ ਚਾਹੀਦਾ ਉਸ ਬੈਠਣ ਦਾ ਆਪਣਾ ਪ੍ਰਭਾਵ ਹੈ ਔਰ ਜੇ ਗੁਰੂ ਨੂੰ ਸੁਣੀਏ ਤਾਂ ਫਿਰ ਅਨਭਵ ਦਾ ਉਹ ਨੈਤਰ ਖੁੱਲ੍ਹ ਕਹਿੰਦਾ ਹੈ ਤੀਜੀ ਅੱਖ ਖੁੱਲ੍ਹ ਕਹਿੰਦੀ ਹੈ ਤ੍ਰिलोचन ਤੀਸਰਾ ਨੈਤਰ ਇਹਨਾਂ ਦੋ ਅੱਖਾਂ ਦੇ ਵਿੱਚਕਾਰ ਸੁਣ ਕੇ ਹੀ ਖੁੱਲ੍ਹਦਾ ਹੈ ਗੁਰੂ ਨੂੰ ਸੁਣ ਕੇ ਖੁੱਲ੍ਹਦਾ ਹੈ ਔਰ ਜੈਸੇ ਖੁੱਲ੍ਹਦਾ ਹੈ ਤੋ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ ਹੈ ਪਰਮਾਤਮਾ ਤੇ ਗੁਰੂ ਵਿਅਕਤੀ ਨਹੀਂ ਨੇ ਸ਼ਕਤੀ ਨੇ ਗੁਰੂ ਸ਼ਕਤੀ ਦੇ ਰੂਪ ਦੇ ਸ਼ਬਦ ਹੈ ਪਰਮਾਤਮਾ ਸ਼ਕਤੀ ਦੇ ਰੂਪ ਵਿੱਚ ਪ੍ਰਕਾਸ਼ ਹੈ ਇਹ ਦੋਵੇਂ ਵਿਅਕਤੀ ਨਹੀਂ ਨੇ ਵਿਅਕਤੀ ਵਿਅਕਤੀ ਨਾਲ ਜੋੜ ਸਕਦਾ ਹੈ ਵਿਅਕਤੀ ਸ਼ਕਤੀ ਨਾਲ ਨਹੀਂ ਜੋੜ ਸਕਦਾ ਸ਼ਕਤੀ ਨੇ ਹੀ ਸ਼ਕਤੀ ਨਾਲ ਜੋੜਨਾ ਹੁਣ ਮੈਂ ਅਰਜ਼ ਕਰਾਂ ਅਗਰ ਪ੍ਰਮਾਤਮਾ ਨੂੰ ਤੁਸੀਂ ਵਿਅਕਤੀ ਮੰਨ ਲੋ ਤਾਂ ਫਿਰ ਉਸ ਦਾ ਜਨਮ ਵੀ ਮੰਨਣਾ ਪਏਗਾ ਤੇ ਜਿਸ ਦਾ ਜਨਮ ਮੰਨੀਏ ਉਸ ਦਾ ਮਰਨ ਵੀ ਮੰਨਣਾ ਪਏਗਾ ਉਹਦੀ ਮੌਤ ਵੀ ਹੈ ਕਲਗੀਧਰਪਿਤਾ ਕਹਿੰਦੇ ਨੇ ਆ ਜਨਮ ਹੈ ਆ ਮਰਨ ਹੈ ਤੇਰਾ ਕੋਈ ਜਨਮ ਨਹੀਂ ਤੇਰੀ ਕੋਈ ਮੌਤ ਨਹੀਂ अगर उस व्यक्ति मन लीए तो उसके मां बाप भी मनने गए क्योंकि व्यक्ति है आखिर तो व्यक्ति बाही बर्थ ही आएगा जन्म तो ही आएगा मां बाप तो ही आएगा हो तो कोई कारण है नहीं तो साहब कहें ना तात हैं ना मात हैं ना जात हैं ना पात हैं कोई मां बाप नहीं उसके कोई जात पात उसकी नहीं ਉਹ ਵਿਅਕਤੀ ਨਹੀਂ ਹੈ ਇਸ ਵਾਸਤੇ ਆਕਾਏ ਆ ਜਾਏ ਉਸ ਦੀ ਕੋਈ ਕਾਇਆ ਨਹੀਂ ਹੈ ਆ ਜਾਏ ਉਸ ਨੂੰ ਜਨਮ ਦੇਣ ਵਾਲਾ ਕੋਈ ਵੀ ਨਹੀਂ ਹੈ ਅਕਰਤਾ ਕਰਤ ਹੈ ਅਮਰਤਾ ਮ੍ਰਿਤ ਹੈ ਉਹ ਅਕਰਤ ਹੈ ਕਿਸੇ ਦੀ ਬਣਾਵਟ ਨਹੀਂ ਹੈ ਇਸ ਵਾਸਤੇ ਕੋਈ ਉਸ ਨੂੰ ਮਿਟਾ ਨਹੀਂ ਸਕਦਾ ਥਾ ਕਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋ ਅਗਰ ਉਸ ਨੂੰ ਵਿਅਕਤੀ ਮਨੋ तो मैं अर्ज करा व्यक्ति एक समय एक था सारी थावं पर नहीं है जैसे तुम इत बैठे हो अपने घर नहीं हो व्यक्ति एक समय एक हो एकोद्या सारी थावं पर नहीं तो जे परमात्मा भी व्यक्ति है तो किधे कैलाश पर्वत पर बैठा होगा इतने तो नहीं है किधरे पाता होगा या जन्नत होगा इस्लाम के मुताबिक सतमें आसमान पर होगा कम से कम इतने नहीं है अगर वो व्यक्ति है ਉਹ ਵਿਅਕਤੀ ਨਹੀਂ ਹੈ ਇਸ ਵਾਸਤੇ ਉਹ ਸਾਰੀ ਥਾਵਾਂ ਤੇ ਤੂੰ ਸਭ ਨਹੀਂ ਥਾਈ ਜਿੱਥੇ ਹੋ ਜਾਏ ਸਾਚਾ ਸਿਰਜਣ ਹਾਰ ਜੀ ਮੈਂ ਅਰਸ਼ ਕਰਾਂ ਅਸੀਂ ਪ੍ਰਮਾਤਮਾ ਤੋਂ ਬਾਰ ਨਹੀਂ ਜਾ ਸਕਦੇ ਅਸੀਂ ਪ੍ਰਮਾਤਮਾ ਨੂੰ ਗਵਾ ਨਹੀਂ ਸਕਦੇ ਅਸੀਂ ਪ੍ਰਮਾਤਮਾ ਨੂੰ ਭੁਲਾ ਨਹੀਂ ਸਕਦੇ ਭੁੱਲ ਸਕਦੇ ਜੈਸੇ ਇੱਕ ਉਦਾਹਰਣ ਮੈਂ ਦਿਆਂ ਇੱਕ ਮੱਛਲੀ ਸਾਗਰ ਦੇ ਸਮੁੰਦਰ ਦੇ ਕਈ ਦਫਾ ਆਪਣੇ ਵਤਨ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਪਰ ਲੱਖ ਵੀ ਕੋਸ਼ਿਸ਼ ਕਰੇ ਮੱਛਲੀ ਸਾਗਰ ਤੋਂ ਦੂਰ ਨਹੀਂ ਜਾ ਸਕਦੀ ਜਿੱਥੇ ਜਾਏਗੀ ਸਮੁੰਦਰ ਤੇ ਹੈ सागर ते है दूर चली गई अपने वतन तो दूर चली गई है इलाके दूर चली गई है परिवार को सागर तो दूर नहीं गई मनुख अपने घर तो दूर जा सकता अपने परिवार तो दूर जा सकता अपने, तो अपने वतन तो दूर जा सकता अपने जन्म सथल तो दूर जा है, अपने परिवार तो दूर जा सदै भी कोशिश करे मनुख निरंकार तो दूर नहीं जा सकता जिथे जाएगा निरंकार से है ਉਹ ਸਭ ਨੇ ਆਇਂ ਜਿੱਥੇ ਹੋਂ ਜਾਇਂ ਸਾਚਾ ਸਿਰਜਣਹਾਰ ਜਿਉ ਜੋ ਵਿਆਪਕ ਹੈ ਉਹ ਵਿਅਕਤੀ ਨਹੀਂ ਹੈ ਸ਼ਕਤੀ ਹੈ ਹੁਣ ਮੈਂ ਅਰਸ਼ ਕਰਾਂ ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਔਰ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ਇਹ ਦੂਜੀ ਗੱਲ ਮੈਂ ਕਹਦੇ ਹਾਂ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਸ਼ਬਦ ਦੇ ਰੂਪ ਵਿੱਚ ਗੁਰੂ ਸਦਾ ਸੰਗ ਹੈ ਪ੍ਰਕਾਸ਼ ਦੇ ਰੂਪ ਵਿੱਚ ਸ਼ਕਤੀ ਦੇ ਰੂਪ ਵਿੱਚ ਪਰਮਾਤਮਾ ਸਦਾ ਸੰਗ ਹੈ ਕੋਈ ਗੁਰੂ ਨੂੰ ਸੁਣੇ ਤੇ ਪਰਮਾਤਮਾ ਨੂੰ ਵੇਖਣ ਦੇ ਵਿੱਚ ਸਮਰੱਥ ਹੋ ਜਾਂਦਾ ਹੈ ਬਸ ਇਤਨੀ ਗੱਲ ਹੈ